ਹਾਂਜੀ, welcome to all of the, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਵਿੱਚ ਔਰ ਗੱਲ ਕਰਾਂਗੇ pstet 2024 ਬਾਰੇ। ਜਿਵੇਂ ਕਿ ਤੁਹਾਨੂੰ ਪਤਾ, ਪੇਪਰ 1 ਆ ਚਾਹੇ ਪੇਪਰ 2 ਆ, ਠੀਕ ਹੈ, ਸਾਰੇ ਹੀ ਸਟੂਡੈਂਟ ਇਸ ਪੇਪਰ ਦੀ ਵੇਟ ਕਰ ਰਹੇ ਹੈਗੇ ਆ। ਜਿਵੇਂ ਕਿ 26 ਮਈ ਨੂੰ ਇੱਕ ਸਰਕਾਰ ਵੱਲੋਂ ਨੋਟਿਸ ਕੱਢਿਆ ਗਿਆ ਸੀ ਕਿ 26 ਮਈ ਨੂੰ ਇੱਕ ਸੰਭਾਵਿਤ ਡੇਟ ਤੇ ਅਸੀਂ pstet ਲੈਣ ਜਾ ਰਹੇ ਹਾਂ, ਜਿਸ ਨੂੰ ਕਿ ਮਿੱਠੀ ਗੋਲੀ ਹੀ ਕਿਹਾ ਜਾ ਸਕਦਾ ਹੈ। ਜਿਵੇਂ ਕਿ ਹੁਣ ਤੁਹਾਨੂੰ ਪਤਾ ਕਿ ਵੋਟਾਂ ਦਾ ਦੌਰ ਚੱਲ ਰਿਹਾ ਹੈ, ਹਰ ਇੱਕ ਹੀ ਜਿਹੜੇ ਪੰਜਾਬ ਦੀ ਕੋਈ ਵੀ ਪਾਰਟੀ ਹੈ, ਪੋਲੀਟੀਕਲ ਪਾਰਟੀ ਆ, ਉਹਨਾਂ ਦਾ ਜ਼ੋਰ ਲੱਗਿਆ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਲੋਕਾਂ ਨੂੰ ਭਰਮਾ ਕੇ ਅਸੀਂ ਵੋਟਾਂ ਲੈ ਲਈਏ। ਤਾਂ ਇਹੀ ਸਿਸਟਮ ਜਿਹੜਾ ਤੁਹਾਡੇ ਨਾਲ ਹੋਇਆ ਕਿ ਤੁਹਾਨੂੰ ਵੋਟਾਂ ਲੈਣ ਦੇ ਲਈ ਤੇ ਵੋਟਾਂ ਤੇ ਇੱਕ ਸਾਡਾ ਵਿਰੋਧ ਨਾ ਹੋਵੇ, ਤੁਹਾਨੂੰ 26 ਮਈ ਦੀ ਇੱਕ ਟੈਂਟੇਟਿਵ ਡੇਟ ਦਿੱਤੀ ਗਈ ਕਿ ਤੁਹਾਡਾ ਅਸੀਂ ਐਗਜ਼ਾਮ ਲਵਾਂਗੇ। ਪਰ ਜੇ ਉਹ ਐਗਜ਼ਾਮ ਉਸ ਤਰੀਕ ਤੱਕ ਨਹੀਂ ਹੁੰਦਾ, ਠੀਕ ਹੈ, ਸੋ ਅਗਲੀ ਤਰੀਕ ਕਿਹੜੀ ਆ? ਅਗਲੀ ਤਰੀਕ ਕਿਹੜੀ ਹੈ? ਇਸ ਚੀਜ਼ ਦੇ ਲਈ ਹੀ ਤੁਸੀਂ ਯੂਨੀਅਨ ਦੇ ਨਾਲ ਜੁੜਨਾ ਹੈਗਾ। ਤੇ ਇਹ ਇੱਕ ਸਾਰੀ ਮੈਂ ਚੀਜ਼ ਤੁਹਾਨੂੰ ਦੱਸਦਾ ਤੇ ਤਿਆਰੀ ਤੁਸੀਂ ਫ੍ਰੀ ਦੇ ਵਿੱਚ pstet ਦੀ ਕਿਵੇਂ ਕਰਨੀ ਹੈ ਪੇਪਰ 1 ਜਾਂ ਪੇਪਰ 2 ਦੀ, ਉਹ ਵੀ ਮੈਂ ਤੁਹਾਨੂੰ ਇੱਥੇ ਦੱਸਣ ਜਾ ਰਿਹਾ ਬਹੁਤ ਜਲਦੀ। ਹੁਣ ਇੱਕ ਚੀਜ਼ ਗੱਲ ਨੋਟ ਕਰਨ ਵਾਲੀ ਹੈ, ਦੇਖੋ ਇਹ ਬਿਲਕੁਲ ਸ਼ੋਰ ਹੋ ਚੁੱਕਿਆ ਵੀ 26 ਮਈ ਨੂੰ ਪੇਪਰ ਤੁਹਾਡਾ ਨਹੀਂ ਹੋਊਗਾ, ਠੀਕ ਹੈ। ਯੂਨੀਅਨ ਨੇ ਇੱਕ ਤੁਹਾਡੇ ਵਾਸਤੇ ਮੈਸੇਜ ਪਾਇਆ, ਉਹ ਕੀ ਹੈ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗਿਆ। ਸੋ ਉਹਨਾਂ ਨੇ ਲਿਖਿਆ, ਕਹਿੰਦੇ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਕਿ 26 ਮਈ ਨੂੰ ਪੇਪਰ ਨਹੀਂ ਹੋਣਾ, ਹੁਣ ਨਹੀਂ ਹੋਣ ਜਾ ਰਿਹਾ, ਕਹਿਣ ਦਾ ਮਤਲਬ ਵੀ ਇਸ ਲਈ ਯੂਨੀਅਨ ਦਾ ਫੈਸਲਾ ਹੈ ਕਿ ਆਪਾਂ ਆਪਣੇ MLA, ਜਿਹੜੇ ਹਲਕੇ ਦੇ MLA ਹੈਗੇ ਆ ਜਾਂ DC ਆ, ਉਹਨਾਂ ਨੂੰ ਮੰਗ ਪੱਤਰ ਦਈਏ, ਠੀਕ ਹੈ, ਤਾਂ ਕਿ ਸਾਨੂੰ ਦੁਬਾਰਾ ਤੋਂ ਦੱਸ ਦਿੱਤਾ ਜਾਵੇ, ਪੱਕੇ ਤੌਰ ਤੇ ਕੈਲੰਡਰ ਜਾਰੀ ਕੀਤਾ ਜਾਵੇ, ਸਾਨੂੰ ਸੰਭਾਵਿਤ ਡੇਟ ਨਾ ਦਿੱਤੀ ਜਾਵੇ, ਠੀਕ ਹੈ। ਇਸ ਲਈ ਜਿੰਨੇ ਵੀ ਤੁਸੀਂ pstet ਦੀ ਤਿਆਰੀ ਕਰ ਰਹੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇਹ ਕਹਿਣਾ ਚਾਹੁੰਦਾ, ਜੇ ਤੁਸੀਂ ਤਿਆਰੀ ਕਰ ਰਹੇ ਹੋ, 26 ਮਈ ਨੂੰ ਜੇ ਪੇਪਰ ਨਹੀਂ ਹੋ ਰਿਹਾ ਨਾ, ਤਿਆਰੀ ਨਹੀਂ ਛੱਡਣੀ ਕਿਸੇ ਨੇ। ਇਹ ਨਾ ਸੋਚ ਲਿਓ ਵੀ ਤਿਆਰੀ ਛੱਡਤੀ। ਜੇ ਤੁਸੀਂ ਤਿਆਰੀ ਛੱਡਤੀ, ਤੁਸੀਂ ਜ਼ੀਰੋ ਲੈਵਲ ਤੇ ਚਲੇ ਜਾਓਗੇ। ਇਸ ਲਈ ਜਿਹੜੀ ਪੌੜੀ ਤੇ ਤੁਸੀਂ ਚੜ੍ਹੇ ਹੋਏ ਹੋ, ਉਸ ਪੌੜੀ ਤੋਂ ਹੁਣ ਉਤਰਨਾ ਨਹੀਂ, ਲੱਗੇ ਰਹੋ। pstet ਇਸ ਸਾਲ ਦੇ ਵਿੱਚ ਹੋਣਾ ਹੀ ਹੋਣਾ। ਜੇਕਰ ਤੁਸੀਂ ਕਰਾਉਣਾ ਤਾਂ ਤੁਹਾਡੇ ਅੰਦਰ ਪੋਜ਼ੀਟਿਵਿਟੀ ਹੋਣੀ ਚਾਹੀਦੀ ਹੈ। ਯੂਨੀਅਨ ਨੇ ਇੱਕ ਇਹ ਵੀ ਮੈਸੇਜ ਦਿੱਤਾ ਕਿ ਸਾਨੂੰ ਕੁਛ ਮੁੰਡੇ, ਲੜਕੇ, ਕੁੜੀਆਂ ਦੀ ਜ਼ਰੂਰਤ ਹੈਗੀ ਆ ਵੀ ਤਾਂ ਕਿ ਉਹਨਾਂ ਦੇ ਇੱਕ ਇਕੱਠ ਦੇ ਰਾਹੀਂ ਇੱਕ ਜਿਹੜਾ ਵੱਡੇ ਕਹਿ ਸਕਦੇ ਆਪਾਂ ਇੱਕ ਮੂਵਮੈਂਟ ਬਣਾਈ ਜਾਵੇ, ਉਸ ਮੂਵਮੈਂਟ ਦੇ ਰਾਹੀਂ ਹੀ ਜਿਹੜਾ pstet ਦੀ ਦੁਬਾਰਾ ਤੋਂ ਇੱਕ ਪੱਕੀ ਡੇਟ ਜਾਰੀ ਕਰਵਾ ਸਕੀਏ, ਕਿਉਂਕਿ ਇਹ ਡੇਟ ਤਦ ਹੀ ਜਾਰੀ ਹੋਊਗੀ ਜੇਕਰ ਅਸੀਂ ਮੌਜੂਦਾ ਸਰਕਾਰ ਦਾ ਐਟ ਏ ਟਾਈਮ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਵੀ ਸਾਨੂੰ ਦੱਸਿਆ ਜਾਵੇ pstet ਕਿਉਂ ਨਹੀਂ ਲਿਆ ਜਾ ਰਿਹਾ ਤੇ pstet ਜੇਕਰ ਲਿਆ ਜਾ ਰਿਹਾ ਇਸ ਸਾਲ ਤਾਂ ਦੁਬਾਰਾ ਤੋਂ ਨਵੀਂ ਡੇਟ ਤੁਹਾਡੀ ਕਿਹੜੀ ਹੈਗੀ ਆ। ਤਾਂ ਇਸ ਲਈ ਯੂਨੀਅਨ ਦਾ ਸਾਥ ਦਿਓ, ਇਹ ਯੂਨੀਅਨ ਦਾ ਮੈਸੇਜ ਸੀ। ਪਰ ਮੈਂ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸਦਾ, ਤੁਸੀਂ ਕਰਨਾ ਕੀ ਹੈਗਾ, ਇਸ ਵੀਡੀਓ ਦੇ ਡਿਸਕ੍ਰਿਪਸ਼ਨ ਨੀਚੇ ਆਪਣਾ ਸੁਜੈਸ਼ਨ ਵੀ ਰੱਖ ਸਕਦੇ ਹੋ ਤੇ ਤਿਆਰੀ ਕਰਨ ਵਾਸਤੇ ਆਪਣੇ ਚੈਨਲ ਤੇ ਡੇਲੀ ਫ੍ਰੀ ਵੀਡੀਓ ਚੱਲਦੀਆਂ ਨੇ। ਇੱਕ ਕਲਾਸ ਆਪਣੀ 3 ਵਜੇ ਚੱਲਦੀ ਹੈ ਪੰਜਾਬੀ ਦੀ, ਜਿਹੜੀ ਪੇਪਰ 1 ਤੇ ਪੇਪਰ 2 ਡੇਲੀ ਦੁਪਹਿਰ ਤੋਂ ਬਾਅਦ 3 ਵਜੇ। ਇੱਕ 4 ਵਜੇ ਚੱਲਦੀ ਹੈ ਪੋਲੀਟੀਕਲ ਦੀ SST ਵਾਲੇ ਵਾਸਤੇ। ਉਸ ਤੋਂ ਬਾਅਦ ਫਿਰ ਆਪਣੀ 5:30 ਕਲਾਸ ਚੱਲਦੀ ਹੈਗੀ ਹੈ ਜਿਹੜੀ NCERT SST ਵਾਸਤੇ ਹੈਗੀ ਆ। ਉਸ ਤੋਂ ਬਾਅਦ ਫਿਰ ਆਪਣੀ ਇੱਕ ਕਲਾਸ 8:30 ਚੱਲਦੀ ਹੈਗੀ ਹੈ ਜਿਹੜੀ ਕਿ ਹਿਸਟਰੀ SST ਵਾਸਤੇ ਹੈ। ਫਿਰ ਆਪਣੀ 9:30 ਇੱਕ ਕਲਾਸ ਚੱਲਦੀ ਹੈ, 9:15 ਚੱਲਦੀ ਹੈ, ਹੁਣ 9:30 ਨਹੀਂ ਚੱਲਦੀ, ਜਿਹੜੀ ਕਿ CDP ਮਨੋਵਿਗਿਆਨ ਸਾਰਿਆਂ ਵਾਸਤੇ ਹੀ ਹੈ, ਤਾਂ ਉਹ ਕਲਾਸਾਂ ਰਾਹੀਂ ਤੁਸੀਂ ਫ੍ਰੀ ਦੇ ਵਿੱਚ ਤਿਆਰੀ ਕਰ ਸਕਦੇ ਹੋ, ਠੀਕ ਹੈ। ਸੋ ਇਸ ਤੋਂ ਇਲਾਵਾ ਤੁਸੀਂ ਆਪਣੇ ਕੁਝ ਪੇਡ ਕੋਰਸ ਹੈਗਾ ਤੇ ਇਹਨਾਂ ਨੂੰ ਜੁਆਇਨ ਕਰਕੇ PDF theory notes ਤੁਹਾਨੂੰ ਜਿੱਥੇ ਮਿਲਣਗੇ, ਕੰਪਲੀਟ MCQ notes ਮਿਲਣਗੇ। ਤਾਂ ਇਹਨਾਂ ਕੋਰਸਾਂ ਵਾਸਤੇ ਤੁਸੀਂ ਆਪਣਾ ਇਹ ਐਪ ਡਾਊਨਲੋਡ ਕਰ ਸਕਦੇ ਹੋ। ਐਪ ਦੇ ਵਿੱਚ ਤੁਹਾਨੂੰ ਇਹ ਕੋਰਸ ਮਿਲ ਜਾਣਗੇ, ਠੀਕ ਹੈ। ਸੋ ਇਹਨਾਂ ਕੋਰਸਾਂ ਲਈ ਜ਼ਿਆਦਾ ਜਾਣਕਾਰੀ ਲਈ ਆਪਣਾ ਨੰਬਰ ਹੋਏਗਾ 9878731752। ਔਰ ਤੁਸੀਂ PSTET ਦੀ ਤਿਆਰੀ ਕਰ ਰਹੇ ਹੋ ਤਾਂ ਯੂਨੀਅਨ ਦਾ ਸਾਥ ਦਿਓ ਤੇ ਆਪਣੀ ਤਿਆਰੀ ਨਹੀਂ ਛੱਡਣੀ। ਸੋ ਇਹ ਸੀ ਇਨਫੋ, ਧੰਨਵਾਦ।